ਰੂਪ ਕੋਈ ਅਪਮਾਨ। ਜਗ ਵਿਰਾਜ ਹੀ ਦੁਇ ਰੂਪ ਵਿਸਾਲ।
ਰੱਖ ਦੇ।
ਨਾਮ ਨਾਮ ਨਾ ਜਾਤ ਜਾ ਕੈ ਰੂਪ ਰੰਗ ਨਾ ਰੇਖ। ਆਦਿ ਪੁਰਖ ਉਦਾਰ ਮੂਰਤ ਅਜੂਨ ਆਦਿ ਅਸੇਖ। ਦੇਸ ਔਰ ਨਾ ਤੇਸ ਜਾ ਕੈ ਰੂਪ।
ਲਓ ਜੀ, ਟਾਈਮ ਵੱਜ ਗਏ ਚਾਰ ਤੇ ਸਾਰੀਆਂ ਸੰਗਤਾਂ ਦੀ ਹੋ ਗਈ ਤਿਆਰੀ ਉੱਪਰ ਚਾਲੇ ਪਾਉਣ ਨੂੰ, ਤੇ ਸਭ ਸੰਗਤਾਂ ਤਿਆਰ ਨੇ ਚਾਹ ਪਾਣੀ ਪੀ ਕੇ, ਤੇ ਬਸ ਗੇਟ ਖੋਲ੍ਹਣ ਦੀ ਵੇਟ ਦੇ ਵਿੱਚ ਆ ਵੀ ਗੇਟ ਖੁੱਲੂ ਤੇ ਅਸੀਂ ਚਾਲੇ ਪਾਵਾਂਗੇ। ਲਓ ਜੀ, ਸਫ਼ਰ ਸ਼ੁਰੂ ਕਰਤਾ ਆਪਾਂ ਸਾਢੇ ਚਾਰ ਵਜੇ ਗੋਬਿੰਦ ਧਾਮ ਤੋਂ ਤੁਰ ਪਏ, ਤੁਰ ਕੇ ਤਾਹਾਂ ਲਈ ਚਾਲੇ ਪਾਤੇ ਤੇ ਬਾ ਬਰਫਾਂ ਤੋਂ ਤਾਹਾਂ ਹੋਣ ਲੱਗ ਗਏ ਹੁਣ ਆਪਾਂ। ਆਹ ਦੇਖੋ ਬਰਫ ਵਾਲੀ ਪਹਾੜੀ ਕਿੱਦਾਂ ਚਮਕਦੀ ਹੈ ਸ਼ੀਸ਼ੇ ਵਾਂਗੂ। ਪਹਾੜਾਂ, ਬਰਫਾਂ ਤੇ ਪੱਥਰਾਂ ਨੂੰ ਚੀਰਦੇ ਹੋਏ ਤਾਹਾਂ ਨੂੰ ਵਧਦੇ ਹੋਏ ਸੇਵਾਦਾਰ ਇੰਨੀ ਕੁ ਸਰਧਾ ਲੈ ਕੇ ਤੁਰਦਾ ਹਰ ਇੱਕ ਬੰਦਾ ਕਿ ਮੈਂ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਪਾਵਾਂ। ਤਿੱਖੀਆਂ ਚੜ੍ਹਾਈਆਂ ਨੂੰ ਹਰ ਇੱਕ ਬੰਦਾ ਨੱਕ ਮੋੜ ਦਿੰਦਾ, ਤਿੱਖੀਆਂ ਚੜ੍ਹਾਈਆਂ ਦੇ ਜਿਹਦੇ ਹੌਸਲੇ ਬੁਲੰਦ ਨੇ।
ਹਲੋ ਪੁੱਤ।
ਉਹ ਰਹਿ ਗਿਆ ਥੱਲੇ ਗੋਬਿੰਦ ਧਾਮ। ਲਓ ਜੀ, ਸੰਗਤਾਂ ਵੀ ਚੜ੍ਹ ਰਹੀਆਂ ਨੇ। ਇਧਰੋਂ ਸੂਰਜੀ ਦੇਵਤਾ ਨੇ ਦੇਤੇ ਦਰਸ਼ਨ। ਦੇਖੋ ਜੀ, ਕਿਆ ਹੀ ਨਜ਼ਾਰਾ। ਵਾਹਿਗੁਰੂ ਵਾਹਿਗੁਰੂ।
ਇੱਕ ਪਾਸੇ ਸੂਰਜ ਤੇ ਇੱਕ ਪਾਸੇ ਪਹਾੜੀ ਤੇ ਬੱਦਲ ਹੀ ਬੱਦਲ। ਇੱਥੇ ਕੋਈ ਮੌਸਮ ਦਾ ਪਤਾ ਨਹੀਂ ਕਦੋਂ ਬਦਲਦਾ। ਬਸ ਚੱਲੀ ਜਾਂਦਾ ਸਫ਼ਰ ਆਪਣਾ। ਇੱਧਰ ਜਾਣਾ ਆਪਾਂ ਆਹ ਪਹਾੜੀਆਂ 'ਚ।
बिल्कुल नॉर्मल रेट बता रहा है, बच्चे के पंद्रह सौ।
बच्चे का पंद्रह सौ हजार कौन से ज्यादा रेट?
दुईटा एकै ठाउँमा हाल्ने हो।
कैसा है?
ਖਾਣਾ ਜਾਣਾ ਨਹੀਂ ਹੈ, ਨਾਲ ਲੈ ਕੇ ਜਾਣੇ ਯਾਰ, ਉਹ ਨਾਲ ਲੈ ਕੇ ਜਾਣੇ ਹੁਣ।
ਆਜੋ ਹੁਣ ਯਾਰ। ਵਾਹਿਗੁਰੂ ਜੀ। पानी पिला दो उसको।
पानी मम्मी के लिए हो रहा आपने। थोड़ा सा रह गया बस।
ਲਓ ਜੀ, ਪਹੁੰਚ ਗਏ ਸੀ ਆਪਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ। ਚਾਹ ਤੇ ਖਿਚੜੀ ਦਾ ਲੰਗਰ। ਇਧਰ ਸੰਗਤਾਂ ਆ ਰਹੀਆਂ ਨੇ, ਚਾਹ ਤੇ ਖਿਚੜੀ ਦਾ ਆਨੰਦ ਲੈ ਰਹੀਆਂ ਨੇ। ਬਸ ਹੁਣ ਚਾਹ ਪੀ ਕੇ ਇਸ਼ਨਾਨ ਕਰਨਾ, ਫਿਰ ਅਰਦਾਸ ਸ਼ਾਮਲ ਹੋਵਾਂਗੇ। ਲਓ ਜੀ, ਪਹੁੰਚ ਗਏ ਆਪਾਂ ਸ੍ਰੀ ਹੇਮਕੁੰਟ ਸਾਹਿਬ ਗੁਰਦੁਆਰਾ। ਇੱਧਰ ਰਹਿ ਗਿਆ ਲੰਗਰ ਹਾਲ, ਇੱਧਰ ਰਹਿ ਗਏ ਗੁਰਦੁਆਰਾ ਸਾਹਿਬ ਤੇ ਇੱਧਰ ਜਾ ਕੇ ਆ ਤਲਾਬ, ਜਿਹਦੇ ਵਿੱਚ ਇਸ਼ਨਾਨ ਲੈਣਾ ਆਪਾਂ। ਚੱਲਦੇ ਹਾਂ, ਲੈਂਦੇ ਹਾਂ ਇਸ਼ਨਾਨ। ਵਾਹਿਗੁਰੂ। ਲਓ ਜੀ, ਇਸ਼ਨਾਨ ਲੈ ਰਹੇ ਆ ਆਪਣੇ ਸੇਵਾਦਾਰ, ਜਿੰਨੀ ਵੀ ਸੰਗਤ ਆਈ ਆ। ਤੇ ਗੁਰਦੁਆਰਾ ਸਾਹਿਬ ਦੀ ਅਰਦਾਸ ਵੀ ਸ਼ੁਰੂ ਹੋਣ ਵਾਲੀ ਆ, ਉਦੋਂ ਪਹਿਲਾਂ ਪਹਿਲਾਂ ਇਸ਼ਨਾਨ ਲੈ ਕੇ ਆਪਾਂ ਚੱਲਦੇ ਹਾਂ, ਬਸ ਅੱਗੇ ਵੱਲ ਵਧਦੇ ਹਾਂ। ਚੱਲ
इधर जहाँ
ਆਪਣੇ ਬੰਦੇ ਦੀ ਵੀ ਲਾਤੀ ਚੁੰਬੀ।
ਕੋਈ ਨਹੀਂ, ਨੈਟਵਰਕ ਇਹਨਾਂ ਦਰਸ਼ਨ ਹੋ ਰਹੇ, ਤੁਹਾਨੂੰ ਦਰਸ਼ਨ ਹੋ ਰਹੇ ਨੇ, ਦਰਸ਼ਨ ਤਾਂ ਹੋ ਰਹੇ ਨੇ,
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਦੋ ਮਿੰਟ ਹੀ ਹੋਊ।
ਦਰਸ਼ਨ ਤਾਂ ਹੋ ਰਹੇ ਨੇ, ਵੀਡੀਓ ਆ ਰਹੀ ਹੈ ਨਾ ਬੇਟਾ, ਨੈਟਵਰਕ ਇਸ਼ੂ ਹੈ।
ਇਹ ਤੇ ਗਾਣਾ ਪਤਾ ਕਿਹੜਾ ਲਾਉਣਾ?
ਇਸ ਜਗ ਮੈਂ ਨਾਮ ਆੜਾ ਜਿਉ ਤਾਕੋ ਕੇ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰਾ।
ਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੀ।
ਲਓ ਜੀ, ਅਰਦਾਸ 'ਚ ਮੱਥਾ ਟੇਕ ਗਿਆ, ਅਰਦਾਸ ਹੋ ਚੁੱਕੀ ਆ ਤੇ ਆਪਾਂ ਪਾਉਣੇ ਚਾਲੇ ਥੱਲੇ ਦੇ। ਆਪਾਂ ਮਿਲਣਾਗਾ ਗੌਰਵ ਚੌਹਾਨ ਨੂੰ, ਉਹ ਤੋਂ ਫੋਟੋ ਕਰਵਾਉਣੀ ਆ ਇੱਕ, ਉਹਨੂੰ ਮਿਲ ਕੇ ਫਿਰ ਪਾਉਣੇ ਆ ਥੱਲੜਲੇ ਚਾਲੇ। ਸ੍ਰੀ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਲਓ।
ਹੁਣ ਤੱਕ ਸਿਰਫ ਚਾਰ ਹੀ ਦਿਸਿਆ ਮੈਨੂੰ।
ਲਓ ਜੀ ਬਾਬਾ ਜੀ, ਕਰੋ ਨਿਸ਼ਾਨ ਸਾਹਿਬ ਦੇ ਦਰਸ਼ਨ। ਆਹ ਪਹਾੜੀ ਦੇ ਸਿਖਰ ਤੇ ਨਿਸ਼ਾਨ ਸ- ਆਪਣੇ ਲੱਗੇ ਵੇ ਆ।
हेलो, हाँ गुरु जी, कहाँ पहुंच गए?
ਹਾਂਜੀ।
हाँ, तो यहाँ पे तपोस्थली है श्री गुरु गोविंद सिंह महाराज जी और लक्ष्मण भगवान जी की।
ਠੀਕ ਹੈ ਜੀ।
दोनों ने अपने पिछले जन्म में तप किया था। गुरु गोविंद सिंह महाराज जी ने दुष्ट दमन के रूप में और लक्ष्मण जी ने शेषनाग के रूप में तप किया।
ਠੀਕ ਹੈ ਜੀ। ਠੀਕ ਹੈ ਜੀ।
तो काफ़ी पवित्र स्थल है, यहाँ पे आइए, दिल से आइए, मनोकामना पूर्ण होगी और आपको खुद ही एक अच्छा अनुभव होगा, एहसास होगा।
ਠੀਕ ਹੈ ਜੀ।
तो आइए स्नान करिए और बाबा जी के पास मत्था टेकिए, मंदिर के पास आइए, दर्शन करिए।
ਠੀਕ ਹੈ ਜੀ।
तो सभी संगतों का स्वागत है।
ਠੀਕ ਹੈ ਜੀ, ਧੰਨਵਾਦ। ਲਓ ਜੀ, ਗੁਰਦੁਆਰਾ ਸਾਹਿਬ ਤੋਂ ਚਾਲੇ ਪਾ ਦਿੰਨੇ ਆ ਤੇ ਹੁਣ ਵਾਪਸੀ ਆਪਣੀ ਗੋਬਿੰਦ ਧਾਮ, ਗੋਬਿੰਦ ਘਾਟ। ਦੇਖਾਂਗੇ ਕਿੱਥੇ ਤੱਕ ਪਹੁੰਚਦੇ ਆਪਾਂ। ਸੰਗਤਾਂ ਆਉਂਦੀਆਂ ਜਾਂਦੀਆਂ। ਚਲੋ ਜੀ, ਮਿਲਦੇ ਆ ਅੱਗੇ। ਲਓ ਜੀ, ਸਾਰੀਆਂ ਸੰਗਤਾਂ ਖਿਚੜੀ ਦਾ ਆਨੰਦ ਲੈਂਦੀਆਂ ਹੋਈਆਂ। ਤੇ ਲਓ ਜੀ, ਕੁਛ ਹੱਦ ਤੱਕ ਥੱਲੇ ਆ ਗਏ ਆਪਾਂ, ਗਲੇਸ਼ੀਅਰ ਕੋਲੇ ਆ ਗਏ। ਬਸ ਤੁਰੇ ਜਾਂਦੇ ਆ, ਬਾਟਾਂ ਚੱਲੀ ਜਾਂਦੀਆਂ।
ਫੁੱਟ ਫੁੱਟ ਦੀਆਂ ਪੌੜੀਆਂ।
ਸਿਹਰਾ ਇਹਦਾ ਕਰਕੇ, ਬਰਫ਼ ਕਰਕੇ ਆ।
आईडी बता देना भैया। बस इतने में खत्म। अभी भांगड़ा डालने वाला साथ वाला।
ਤੇਰੇ ਵਰਗੇ ਹੋਰ ਬਹੁਤ ਆਉਂਦੇ ਆ, ਉਹਨਾਂ ਨੂੰ ਵੀ ਲੈ ਲਈਏ ਵਿੱਚ।
आईडी बता देना, फॉलोवर बढ़ा देंगे और बता।
ਓਕੇ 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 ਨਮਾਰੇ ਖੋ।
ਲਓ ਜੀ, ਆਪਾਂ ਪਹੁੰਚ ਗਏ ਗੋਬਿੰਦ ਧਾਮ, ਦਰਸ਼ਨ ਕਰਕੇ ਵਾਪਸ ਆ ਗਏ। ਲਓ ਜੀ, ਆਪਾਂ ਸ੍ਰੀ ਹੇਮਕੁੰਟ ਸਾਹਿਬ ਤੋਂ ਚੱਲ ਕੇ ਆਪਾਂ ਪਹੁੰਚ ਗਏ ਸੀ ਗੋਬਿੰਦ ਘਾਟ ਤੇ। ਅੱਜ ਦੀ ਵੀਡੀਓ ਦੀ ਵੀ ਕਰਦੇ ਹਾਂ ਸਮਾਪਤੀ, ਮਿਲਾਂਗੇ ਨਵੀਂ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।